ਕੀ ਨਾਮ ਹੈ ਵੀਰੇ ਤੁਹਾਡਾ?
ਜਸਵਿੰਦਰ ਸਿੰਘ ਨਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਧੂਰੀ ਸ਼ਹਿਰ ਦੇ ਜੀ।
ਅੱਛਾ, ਤੇ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀ, ਮਲੇਰਕੋਟਲੇ ਜਾ ਰਹੇ ਸੀਗੇ ਜੀ।
ਹੂੰ ਹੂੰ
ਮਾਮੇ ਦਾ ਘਰ ਆ ਮਲੇਰਕੋਟਲੇ। ਮੋਟਰਸਾਈਕਲ ਸਲਿੱਪ ਹੋ ਗਿਆ ਜੀ। ਬਸ ਜੀ, ਬਸ ਸੱਟ ਸੁੱਟ ਲੱਗੀ।
ਮੱਥਾ ਟੇਕ ਕੇ ਆ ਰਹੇ ਸੀ ਫਤਿਹਗੜ੍ਹ?
ਹਾਂਜੀ ਹਾਂਜੀ, ਬਾਬੇ ਤੋਂ ਆ ਰਹੇ ਸੀਗੇ ਜੀ।
ਅੱਛਾ, ਤੇ ਇਹ ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ ਇਹ?
ਹਾਂਜੀ। ਸਲਿੱਪ ਹੋ ਗਿਆ ਜੀ, ਉੱਥੇ ਬਜਰੀ ਪਈ ਤੀ ਸੜਕ ਦੇ ਉੱਤੇ।
ਜੀ ਜੀ ਜੀ।
ਉੱਥੋਂ ਬਸ ਮੋਟਰਸਾਈਕਲ ਸਲਿੱਪ ਹੋ ਗਿਆ, ਉਹ ਤੋਂ ਬਾਅਦ ਨਹੀਂ ਪਤਾ ਬਾਈ।
ਕਿੰਨੇ ਜਾਣੇ ਤੁਸੀਂ ਸੀਗੇ ਮੋਟਰਸਾਈਕਲ?
ਅਸੀਂ ਦੋ ਜਾਣੇ ਸੀਗੇ ਜੀ। ਬਸ ਹਾਂ, ਬਸ ਠੀਕ ਹੈ ਜੀ।
ਠੀਕ ਹੋ ਹੁਣ ਤੁਸੀਂ? ਨਾਮ ਹੈ ਜੀ ਤੁਹਾਡਾ?
ਸੁਖਚੈਨ ਸਿੰਘ ਜੀ।
ਤੇ ਸਰ, ਕੀ ਅ, ਗੱਲ ਹੋਈ ਹੈ ਤੁਹਾਡੀ?
ਕੁਛ ਨਹੀਂ, ਬਸ ਜੀ ਆ ਰਹੇ ਸੀਗੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਅਤੇ ਬਸ ਰਾਹ 'ਚ ਐਕਸੀਡੈਂਟ ਜਿਹਾ ਹੋ ਗਿਆ ਸੀਗਾ।
ਹੂੰ ਹੂੰ
ਉੱਥੇ ਆਪਣੇ ਬਜੀ ਉਹ ਨਹੀਂ ਹੁੰਦੀ ਵੀ ਟੁੱਟੀ ਹੋਈ ਸੜਕ ਹੁੰਦੀ ਹੈ ਜਿਹੜੀ, ਉਹ 'ਤੇ ਸਲਿੱਪ ਹੋ ਗਿਆ ਟਾਇਰ।
ਉੱਪਰ ਹਾਈਵੇ ਤੇ ਉੱਪਰਲੀ ਸਾਈਡ ਹੋਈ?
ਹਾਂਜੀ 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 ਹਾਂਜੀ।
ਅੱਛਾ,
ਹੋਰ ਬਸ ਜੀ।
ਕਿੱਥੇ ਜਾਣਾ ਸੀ ਤੁਸੀਂ ਅੱਗੇ?
ਅੱਗੇ ਜਾਣਾ ਸੀਗਾ ਜੀ, ਇੱਧਰ ਨਾਭਾ, ਇੱਧਰ ਜਾਣਾ ਸੀ ਨਾਭਾ ਸਾਈਡ ਜੀ।
ਹੂੰ ਹੂੰ ਠੀਕ ਹੈ।
ਓਕੇ।
ਬਾਕੀ ਅ, ਸਾਥੀ ਹੈਗੇ ਤੁਹਾਡੇ ਹੋਰ ਕੋਈ ਨਾਲ?
ਹਾਂਜੀ ਹਾਂਜੀ ਹਾਂਜੀ, ਬਸ ਹੈਗੇ ਨੇ ਜੀ, ਵਗ ਜਾਂਗੇ ਹੁਣ ਤਾਂ ਅਸੀਂ।
ਅੱਛਾ।
ਹਾਂਜੀ, ਠੀਕ ਹੈ ਜੀ, ਓਕੇ।
ਕੀ ਨਾਮ ਹੈ ਵੀਰੇ ਤੁਹਾਡਾ?
ਜਸਵਿੰਦਰ ਸਿੰਘ ਨਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਧੂਰੀ ਸ਼ਹਿਰ ਦੇ ਜੀ।
ਅੱਛਾ, ਤੇ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀ, ਮਲੇਰਕੋਟਲੇ ਜਾ ਰਹੇ ਸੀਗੇ ਜੀ।
ਹੂੰ ਹੂੰ
ਮਾਮੇ ਦਾ ਘਰ ਆ ਮਲੇਰਕੋਟਲੇ। ਮੋਟਰਸਾਈਕਲ ਸਲਿੱਪ ਹੋ ਗਿਆ ਜੀ। ਬਸ ਜੀ, ਬਸ ਸੱਟ ਸੁੱਟ ਲੱਗੀ।
ਮੱਥਾ ਟੇਕ ਕੇ ਆ ਰਹੇ ਸੀ ਫਤਿਹਗੜ੍ਹ?
ਹਾਂਜੀ ਹਾਂਜੀ, ਬਾਬੇ ਤੋਂ ਆ ਰਹੇ ਸੀਗੇ ਜੀ।
ਅੱਛਾ, ਤੇ ਇਹ ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ ਇਹ?
ਹਾਂਜੀ। ਸਲਿੱਪ ਹੋ ਗਿਆ ਜੀ, ਉੱਥੇ ਬਜਰੀ ਪਈ ਤੀ ਸੜਕ ਦੇ ਉੱਤੇ।
ਜੀ ਜੀ ਜੀ।
ਉੱਥੋਂ ਬਸ ਮੋਟਰਸਾਈਕਲ ਸਲਿੱਪ ਹੋ ਗਿਆ, ਉਹ ਤੋਂ ਬਾਅਦ ਨਹੀਂ ਪਤਾ ਬਾਈ।
ਕਿੰਨੇ ਜਾਣੇ ਤੁਸੀਂ ਸੀਗੇ ਮੋਟਰਸਾਈਕਲ?
ਅਸੀਂ ਦੋ ਜਾਣੇ ਸੀਗੇ ਜੀ। ਬਸ ਹਾਂ, ਬਸ ਠੀਕ ਹੈ ਜੀ।
ਠੀਕ ਹੋ ਹੁਣ ਤੁਸੀਂ? ਨਾਮ ਹੈ ਜੀ ਤੁਹਾਡਾ?
ਸੁਖਚੈਨ ਸਿੰਘ ਜੀ।
ਤੇ ਸਰ, ਕੀ ਅ, ਗੱਲ ਹੋਈ ਹੈ ਤੁਹਾਡੀ?
ਕੁਛ ਨਹੀਂ, ਬਸ ਜੀ ਆ ਰਹੇ ਸੀਗੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਅਤੇ ਬਸ ਰਾਹ 'ਚ ਐਕਸੀਡੈਂਟ ਜਿਹਾ ਹੋ ਗਿਆ ਸੀਗਾ।
ਹੂੰ ਹੂੰ
ਉੱਥੇ ਆਪਣੇ ਬਜੀ ਉਹ ਨਹੀਂ ਹੁੰਦੀ ਵੀ ਟੁੱਟੀ ਹੋਈ ਸੜਕ ਹੁੰਦੀ ਹੈ ਜਿਹੜੀ, ਉਹ 'ਤੇ ਸਲਿੱਪ ਹੋ ਗਿਆ ਟਾਇਰ।
ਉੱਪਰ ਹਾਈਵੇ ਤੇ ਉੱਪਰਲੀ ਸਾਈਡ ਹੋਈ?
ਹਾਂਜੀ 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 ਹਾਂਜੀ।
ਅੱਛਾ,
ਹੋਰ ਬਸ ਜੀ।
ਕਿੱਥੇ ਜਾਣਾ ਸੀ ਤੁਸੀਂ ਅੱਗੇ?
ਅੱਗੇ ਜਾਣਾ ਸੀਗਾ ਜੀ, ਇੱਧਰ ਨਾਭਾ, ਇੱਧਰ ਜਾਣਾ ਸੀ ਨਾਭਾ ਸਾਈਡ ਜੀ।
ਹੂੰ ਹੂੰ ਠੀਕ ਹੈ।
ਓਕੇ।
ਬਾਕੀ ਅ, ਸਾਥੀ ਹੈਗੇ ਤੁਹਾਡੇ ਹੋਰ ਕੋਈ ਨਾਲ?
ਹਾਂਜੀ ਹਾਂਜੀ ਹਾਂਜੀ, ਬਸ ਹੈਗੇ ਨੇ ਜੀ, ਵਗ ਜਾਂਗੇ ਹੁਣ ਤਾਂ ਅਸੀਂ।
ਅੱਛਾ।
ਹਾਂਜੀ, ਠੀਕ ਹੈ ਜੀ, ਓਕੇ।
ਕੀ ਨਾਮ ਹੈ ਵੀਰੇ ਤੁਹਾਡਾ?
ਜਸਵਿੰਦਰ ਸਿੰਘ ਨਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਧੂਰੀ ਸ਼ਹਿਰ ਦੇ ਜੀ।
ਅੱਛਾ, ਤੇ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀ, ਮਲੇਰਕੋਟਲੇ ਜਾ ਰਹੇ ਸੀਗੇ ਜੀ।
ਹੂੰ ਹੂੰ
ਮਾਮੇ ਦਾ ਘਰ ਆ ਮਲੇਰਕੋਟਲੇ। ਮੋਟਰਸਾਈਕਲ ਸਲਿੱਪ ਹੋ ਗਿਆ ਜੀ। ਬਸ ਜੀ, ਬਸ ਸੱਟ ਸੁੱਟ ਲੱਗੀ।
ਮੱਥਾ ਟੇਕ ਕੇ ਆ ਰਹੇ ਸੀ ਫਤਿਹਗੜ੍ਹ?
ਹਾਂਜੀ ਹਾਂਜੀ, ਬਾਬੇ ਤੋਂ ਆ ਰਹੇ ਸੀਗੇ ਜੀ।
ਅੱਛਾ, ਤੇ ਇਹ ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ ਇਹ?
ਹਾਂਜੀ। ਸਲਿੱਪ ਹੋ ਗਿਆ ਜੀ, ਉੱਥੇ ਬਜਰੀ ਪਈ ਤੀ ਸੜਕ ਦੇ ਉੱਤੇ।
ਜੀ ਜੀ ਜੀ।
ਉੱਥੋਂ ਬਸ ਮੋਟਰਸਾਈਕਲ ਸਲਿੱਪ ਹੋ ਗਿਆ, ਉਹ ਤੋਂ ਬਾਅਦ ਨਹੀਂ ਪਤਾ ਬਾਈ।
ਕਿੰਨੇ ਜਾਣੇ ਤੁਸੀਂ ਸੀਗੇ ਮੋਟਰਸਾਈਕਲ?
ਅਸੀਂ ਦੋ ਜਾਣੇ ਸੀਗੇ ਜੀ।
ਬਸ ਹਾਂ, ਬਸ ਠੀਕ ਹੈ ਜੀ।
ਠੀਕ ਹੋ ਹੁਣ ਤੁਸੀਂ? ਨਾਮ ਹੈ ਜੀ ਤੁਹਾਡਾ?
ਸੁਖਚੈਨ ਸਿੰਘ ਜੀ।
ਤੇ ਸਰ, ਕੀ ਅ, ਗੱਲ ਹੋਈ ਹੈ ਤੁਹਾਡੀ?
ਕੁਛ ਨਹੀਂ, ਬਸ ਜੀ ਆ ਰਹੇ ਸੀਗੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਅਤੇ ਬਸ ਰਾਹ 'ਚ ਐਕਸੀਡੈਂਟ ਜਿਹਾ ਹੋ ਗਿਆ ਸੀਗਾ।
ਹੂੰ ਹੂੰ
ਉੱਥੇ ਆਪਣੇ ਬਜੀ ਉਹ ਨਹੀਂ ਹੁੰਦੀ ਵੀ ਟੁੱਟੀ ਹੋਈ ਸੜਕ ਹੁੰਦੀ ਹੈ ਜਿਹੜੀ, ਉਹ 'ਤੇ ਸਲਿੱਪ ਹੋ ਗਿਆ ਟਾਇਰ।
ਉੱਪਰ ਹਾਈਵੇ ਤੇ ਉੱਪਰਲੀ ਸਾਈਡ?
ਹਾਂਜੀ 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 ਹਾਂਜੀ।
ਅੱਛਾ।
ਹੋਰ ਬਸ ਜੀ।
ਕਿੱਥੇ ਜਾਣਾ ਸੀ ਤੁਸੀਂ ਅੱਗੇ?
ਅੱਗੇ ਜਾਣਾ ਸੀਗਾ ਜੀ, ਇੱਧਰ ਨਾਭਾ, ਇੱਧਰ ਜਾਣਾ ਸੀ, ਨਾਭਾ ਸਾਈਡ ਜੀ।
ਹੂੰ ਹੂੰ ਠੀਕ ਹੈ।
ਓਕੇ।
ਬਾਕੀ ਅ, ਸਾਥੀ ਹੈਗੇ ਤੁਹਾਡੇ ਹੋਰ ਕੋਈ ਨਾਲ?
ਹਾਂਜੀ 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 ਬਸ ਹੈਗੇ ਨੇ ਜੀ, ਵਗ ਜਾਂਗੇ ਹੁਣ ਤਾਂ ਅਸੀਂ।
ਅੱਛਾ।
ਹਾਂਜੀ, ਠੀਕ ਹੈ ਜੀ, ਓਕੇ।